ਜੈ ਹਿੰਦ, ਜੈ ਭਾਰਤ। ਮੈਂ ਤੁਹਾਡਾ ਆਪਣਾ ਹੋਸਟ ਤੇ ਦੋਸਤ ਡਾਕਟਰ ਵਿਪਨ ਸ਼ਰਮਾ। ਸੋਸ਼ਲ ਮੀਡੀਆ ਦੇ ਵਿੱਚ ਖਬਰਾਂ ਅਸੀਂ ਦੇਖ ਰਹੇ ਹਾਂ, pong dam ਦੇ ਵਿੱਚ ਪਾਣੀ, ਹਿਮਾਚਲ ਦੇ ਵਿੱਚ ਜ਼ਿਆਦਾ ਬਾਰਿਸ਼ ਹੋਣ ਕਰਕੇ pong dam ਦਾ ਜਿਹੜਾ ਜਲ ਸਤਰ ਹੈ ਜਿਹੜਾ ਕਿ ਵਧਣ ਦੇ ਕਰਕੇ 4000 ਕਿਊਸਿਕ ਪਾਣੀ ਜਿਹੜਾ ਹੈਗਾ ਸ਼ਾਹ ਨਹਿਰ ਬਿਰਾਜ ਦੇ ਵਿੱਚ ਛੱਡਿਆ ਗਿਆ। ਤੁਸੀਂ ਦੇਖ ਸਕਦੇ ਹੋ, ਦੇਖੋ ਪੁਸ਼ਪਾ ਰਾਜ ਬਣਿਆ ਹੋਇਆ, ਕਿੰਨੀ ਲੱਕੜ ਜਿਹੜੀ ਹੈ ਉਧਰ ਵੀ ਬਹੁਤ ਹੈ। ਤੁਹਾਨੂੰ ਕੁਛ ਆਪਾਂ ਵੀਡੀਓ ਵਿੱਚ ਲਾ ਲਾਂਗੇ, ਬਹਾ ਕੇ ਆਈਆਂ ਨੇ। ਮੇਰੇ ਨਾਲ ਲੋਕਲ ਜੁੜੇ ਨੇ, ਆਪਾਂ ਇਹਦੇ ਬਾਰੇ ਸਾਰਾ ਜਾਇਜ਼ਾ, ਲੋਕਲ ਜਿਹੜੇ ਤੁਸੀਂ ਜੁੜੇ ਨੇ ਸੰਦਲ ਸਾਹਿਬ ਜੀ। ਸੰਦਲ ਜੀ,
ਜੀ ਨਮਸਕਾਰ ਜੀ, ਨਮਸਕਾਰ ਜੀ ਸਾਰਿਆਂ ਨੂੰ। ਹਾਂਜੀ ਸਰ।
ਇਹਦੇ ਬਾਰੇ ਦੱਸੋ ਸਾਨੂੰ ਜੇ 52 ਗੇਟ 'ਚ ਕਿੰਨਾ ਪਾਣੀ ਛੱਡਿਆ ਜਾ ਰਿਹਾ, ਖਤਰੇ ਦਾ ਕਿੰਨਾ ਕੀ ਕਹਿੰਦੇ ਜਿਹੜਾ ਰਿਸਕ ਹੈਗਾ ਜੀ?
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜਾ ਖਤਰੇ ਵਾਲਾ ਕੰਮ ਹੈ, ਮਤਲਬ ਜਿੰਨੀ ਕੁ ਹਦਾਇਤਾਂ ਉਹ ਡਿਪਾਰਟਮੈਂਟ ਨੂੰ ਆ ਰਹੀ ਹੈ, ਉਨਾ ਕੁ ਹੀ ਪਾਣੀ ਛੱਡਿਆ ਜਾ ਰਿਹਾ। ਹਾਂ, ਇਹ ਜ਼ਰੂਰ ਹੈ ਕਿ ਮਤਲਬ ਜਿਹੜੇ ਲਾਗੇ ਛਾਗੇ ਦਰਿਆ ਦੇ ਪਿੰਡ ਵਸੇ ਹੋਏ ਆ, ਉਹਨੂੰ ਹਾਈ ਅਲਰਟ ਤੇ ਜਾਰੀ ਕੀਤਾ ਹੋਇਆ, ਹਾਈ ਅਲਰਟ ਕਿ ਮਤਲਬ ਤੁਸੀਂ ਮਤਲਬ ਥੋੜ੍ਹਾ ਜਿਹਾ ਪਿੱਛੇ ਹਟ ਜਾਓ ਜਾਂ ਇੱਥੋਂ ਅੱਗੇ ਸ਼ਿਫਟ ਕਰ ਜਾਓ, ਉਹਨਾਂ ਨੂੰ ਥੋੜ੍ਹਾ ਹੈ। ਬਾਕੀ ਇੱਦਾਂ ਦੀ ਕੋਈ ਗੱਲ ਨਹੀਂ ਹੈ। 40 42 ਗੇਟ ਖੋਲ੍ਹੇ ਗਏ, ਤੁਹਾਡੇ ਸਾਹਮਣੇ ਦੇਖੋ ਕਿੱਦਾਂ ਪਾਣੀ ਛੱਡਿਆ ਗਿਆ ਕਾਫੀ, ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਦਿਖਾਣ ਕਿ 40 ਜਿਹੜੇ 42 ਗੇਟ ਜਿਹੜੇ ਆ ਖੋਲ੍ਹੇ ਹੋਏ ਨੇ, ਜਿਹੜਾ ਪਾਣੀ ਜਿਹੜਾ ਹੈਗਾ ਇੱਥੋਂ ਜਿਹੜਾ ਕੱਢਿਆ ਜਾ ਰਿਹਾ ਹੈ। ਹੋਰ ਜਿਹੜੇ ਇਹਦੇ ਦਰਿਆ ਦੇ ਕੰਢੇ ਜਿਹੜੇ ਪਿੰਡ ਵਸੇ ਨੇ ਜਾਂ ਕੁਛ ਹੈ, ਉਹਨਾਂ ਨੂੰ ਹਾਈਲਾਈਟ ਜਾਰੀ ਕਰ ਦਿੱਤਾ ਗਿਆ ਹੈ।
ਬਿਲਕੁਲ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ।
ਬਟ ਹਾਲੇ ਵੀ ਕੋਈ ਇੱਦਾਂ ਦੀ ਨੁਕਸਾਨ ਦੀ ਕੋਈ ਹਾਲੇ। ਹਾਂਜੀ,
ਨਹੀਂ, ਇੱਦਾਂ ਕੋਈ ਅਫਵਾਹਾਂ ਤੋਂ ਨਾ ਡਰੋ ਜਾਂ ਫੇਸਬੁੱਕ ਮਲਟੀਮੀਡੀਆ 'ਤੇ ਕਿਤੇ ਲੋਕੀ ਅਫਵਾਹ ਫੈਲਾ ਰਹੇ ਹੈ ਕਿ ਮਤਲਬ ਬਹੁਤ ਪਾਣੀ ਆ ਗਿਆ, ਪਿੰਡਾਂ ਦੇ ਪਿੰਡ ਰੁੜ ਰਹੇ ਹੈ ਜਾਂ ਇਹ ਕੁਛ ਹੈ, ਇੱਦਾਂ ਦਾ ਕੁਛ ਨਹੀਂ ਹੈ, ਡਰਨ ਵਾਲੀ ਗੱਲ ਨਹੀਂ ਹੈ।
ਕਿ ਪੰਜਾਬ ਦੇ ਵਿੱਚੋਂ ਕੁਝ ਖਬਰ ਆਪਾਂ ਸੋਸ਼ਲ ਮੀਡੀਆ ਦੇਖੀਆਂ ਸੀ ਸੀਗੀਆਂ ਕਿ ਪੰਜਾਬ ਦੇ ਪਿੰਡ ਦੇ ਪਿੰਡ ਆਪਣੇ ਸਮਾਨ ਲੈ ਕੇ ਚੱਲ ਗਏ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜੇ ਦਰਿਆ ਦੇ ਕੰਢੇ ਸੀਗੇ ਜਾਂ ਉਹਨਾਂ ਨੂੰ ਆਪਣੇ ਪਸ਼ੂ ਜਾਂ ਜਿਹੜੇ ਹੈਗੇ ਨੇ ਜਾਂ ਜਾਨਵਰ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਜਿਹੜੇ ਸੇਫ ਜਗ੍ਹਾ 'ਚ ਲੈ ਜਾਓ।
ਸੇਫ ਜਗ੍ਹਾ 'ਤੇ ਲੈ ਜਾਓ।
ਅੱਛਾ ਜੀ, ਇੱਥੇ ਜਿਹੜੇ ਦਰਸ਼ਕ ਵੀ ਬਹੁਤ ਦੇਖਣ ਆ ਰਹੇ ਨੇ, ਇਹ ਕੀ ਦੇ ਮਤਲਬ?
ਦੇਖਣ ਆ ਰਹੇ, ਇੱਕ ਤਾਂ ਪਾਣੀ ਬੜਾ ਦੇਖਣ ਆ ਰਿਹਾ, ਕਿਸ ਹਿਸਾਬ ਨਾਲ 52 ਗੇਟ ਆਪਣੇ ਬਹੁਤ ਮਸ਼ਹੂਰ ਹੈ ਬਿਰਾਜ ਦੇ ਨਾਂ ਤੋਂ, ਉਹ ਕਿਸ ਹਿਸਾਬ ਨਾਲ ਕਿੰਨੇ ਗੇਟ ਖੋਲ੍ਹੇ ਆ, ਪਾਣੀ ਆ ਰਿਹਾ।
ਅੱਛਾ ਜੀ,
ਬਾਕੀ ਜਿਹੜੀ ਲੱਕੜ ਰੋੜ ਕੇ ਆ ਰਹੀ ਹੈ ਹਿਮਾਚਲ ਤੋਂ ਜਾਂ ਪੰਜਾਬ ਤੋਂ ਜਦੋਂ ਵੀ ਆ ਰਹੀ ਹੈ, ਇੱਕ ਜਗ੍ਹਾ ਡੰਪ ਹੋ ਰਿਹਾ ਕਾਫੀ, ਅੱਗੇ ਵੀ ਰੁੜ ਰਹੀ ਹੈ, ਪਿੰਡਾਂ 'ਚ ਜਾ ਰਹੇ ਹੈ, ਕਾਫੀ ਲੱਕੜ ਇਕੱਠੀ ਹੋਈ ਪਈ ਹੈ ਤੇ ਉਹ ਵੀ ਲੋਕੀ ਕਾਫੀ ਦੇਖਣ, ਇੱਕ ਮਤਲਬ ਦੇਖਣ ਦ੍ਰਿਸ਼ ਮਾਹੌਲ ਬਣਿਆ ਪਿਆ ਕਿ ਲੋਕੀ ਦੇਖ ਰਹੇ ਉਹਨੂੰ।
ਲੱਕੜ ਦੇਖੋ ਜੀ, ਬੜੀ ਲੱਕੜ ਜਿਹੜੇ ਵੱਡੇ ਵੱਡੇ। ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਦਰਸ਼ਕ ਪਿੱਛੇ, ਜਰਾ ਦਿਖਾਓ ਜਰਾ, ਦੇਖੋ ਕਿੰਨੇ ਦਰਸ਼ਕ ਆਏ ਨੇ, ਆਪਣੇ ਬੱਚੇ ਲੈ ਕੇ ਆਏ ਨੇ ਲੋਕ, ਜਿਹੜੇ ਦਿਖਾ ਰਹੇ ਨੇ ਕਿ ਪਾਣੀ ਨਾਲ ਫਲੋ।
ਹਾਂ।
ਇੱਧਰ ਸਾਰਾ ਦਿਖਾਓ ਪਾਣੀ ਦੇ ਜਿਹੜੇ ਗੇਟ ਨੇ ਉੱਪਰ, ਤੁਸੀਂ ਦੇਖ ਸਕਦੇ ਹੋ ਦਰਸ਼ਕ ਘੁੰਮ ਰਹੇ ਨੇ ਗੇਟਾਂ ਦੇ ਉੱਪਰ। ਸਾਰਾ ਦੂਰੋਂ ਦੂਰੋਂ ਲੋਕ ਇਸ ਚੀਜ਼ ਨੂੰ ਦੇਖਣ ਆ ਰਹੇ ਨੇ। 52 ਗੇਟ ਜਿਹੜਾ pong dam ਦੇ ਨਾਂ ਤੇ ਪਾਣੀ ਦਾ ਜਲ ਸਤਰ ਵਧਣ ਦੇ ਕਰਕੇ ਪਾਣੀ ਛੱਡਿਆ ਜਾ ਰਿਹਾ। ਇਹ ਵੀ ਆਏ ਨੇ ਸਾਡੇ ਹੁਸ਼ਿਆਰਪੁਰ ਤੋਂ, ਕਹਿੰਦੇ ਸੌਰਵ ਤਿਵਾਰੀ ਜੀ। ਸੌਰਵ ਤਿਵਾਰੀ ਜੀ, ਤੁਹਾਨੂੰ ਤੁਹਾਡੇ ਇਹਨਾਂ ਦੀ ਜਿਹੜਾ ਕਿੱਸਾ ਜੁੜਿਆ ਕਿ ਇਹਨਾਂ ਦੀ ਸਿਸਟਰ ਕਹਿੰਦੇ ਸੀ ਤੁਸੀਂ ਤਲਵਾੜੇ ਚੱਲੇ ਹੋ ਤੇ ਕੀ ਦੇਖਣਾ,
52 ਗੇਟ ਵਾਲਾ ਡੈਮ ਜ਼ਰੂਰ ਦੇਖ ਕੇ ਆਉਣਾ ਹੈ ਕਿ ਪੁਸ਼ਪਾ ਰਾਜ ਵਾਂਗੂ ਲੱਕੜ ਹੀ ਲੱਕੜ ਉੱਥੇ ਇਕੱਠੀ ਹੋਈ ਪਈ ਹੈ, ਕਿ ਕੋਈ ਸਮਗਲਿੰਗ ਕਰ ਰਿਹਾ ਹੈ ਜਾਂ ਵੈਸੇ ਹੀ ਉੱਪਰੋਂ ਆਈ ਹੈ, ਤੇ ਸਪੈਸ਼ਲੀ ਦੇਖਣ ਆਏ ਆਪਾਂ।
ਮਤਲਬ ਕਿ ਕਾਫੀ ਲੱਕੜ ਵੀ ਜਿਹੜੀ ਹੈ ਉਹ ਬਹਾਵ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਾਫੀ ਲੱਕੜ ਵੀ ਆਈ ਹੈ ਬਹਾਵ ਕਰਕੇ। ਇਹ ਸਾਡੇ ਨਾਲ ਲੋਕਲ ਸੀਗੇ ਜਿਹੜਾ ਕਿ ਪਾਣੀ ਜਿਹੜਾ ਛੱਡਿਆ ਜਾ ਰਿਹਾ, ਕਹਿੰਦੇ ਉਨਾ ਹੀ ਛੱਡਿਆ ਜਾ ਰਿਹਾ, ਲੇਕਿਨ ਕੋਈ ਖਤਰੇ ਦਾ ਬਹੁਤ ਜ਼ਿਆਦਾ ਅਸੀਂ ਕਹੀਏ, ਬਟ ਅਲਰਟ ਜ਼ਰੂਰ ਹੈ, ਸਾਵਧਾਨੀ ਰੱਖਣੀ ਚਾਹੀਦੀ ਹੈ ਕਿ ਅਗਰ ਹਿਮਾਚਲ ਦੇ ਉੱਪਰਲੇ ਇਲਾਕਿਆਂ 'ਚ ਪਾਣੀ ਅਗਰ ਬਾਰਿਸ਼ਾਂ ਜ਼ਿਆਦਾ ਹੁੰਦੀਆਂ ਨੇ, ਜਦੋਂ ਦੇਖਿਆ।